ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਸਰਵਣ ਕਰਾਂਗੇ ਜਦੋਂ ਗੁਰੂ ਨਾਨਕ ਦੇਵ ਜੀ ਨੇ ਭਾਈ ਲਹਿਣਾ ਜੀ ਨੂੰ ਮੁਰਦਾ ਖਾਣ ਲਈ ਕਿਹਾ ਤਾਂ ਕੀ ਹੋਇਆ। ਇੱਕ ਵਾਰ ਦੀ ਗੱਲ ਹੈ, ਗੁਰੂ ਨਾਨਕ ਦੇਵ ਜੀ ਸੰਗਤਾਂ ਨੂੰ ਲਾਲਸਾ ਭਰੀ ਜ਼ਿੰਦਗੀ ਦੇ ਵਿੱਚੋਂ ਬਾਹਰ ਨਿਕਲਣ ਦੇ ਲਈ ਉਪਦੇਸ਼ ਦੇ ਰਹੇ ਸੀ। ਸਾਰੀ ਸੰਗਤ ਨੇ ਗੁਰੂ ਜੀ ਦੇ ਉਪਦੇਸ਼ਾਂ ਨੂੰ ਬੜੇ ਹੀ ਧਿਆਨ ਨਾਲ ਸੁਣਿਆ। ਸਵਾਲ ਤਾਂ ਹੁਣ ਇਹ ਉੱਠਦਾ ਸੀ ਕਿ ਗੁਰੂ ਜੀ ਦੇ ਉਪਦੇਸ਼ਾਂ ਦੇ ਉੱਪਰ ਕੌਣ-ਕੌਣ ਅਮਲ ਕਰਦਾ ਹੈ। ਫਿਰ ਗੁਰੂ ਜੀ ਨੇ ਸਭ ਦੀ ਪ੍ਰੀਖਿਆ ਲੈਣੀ ਚਾਹੀ ਤੇ ਗੁਰੂ ਜੀ ਨੇ ਸਭ ਨੂੰ ਕਿਹਾ ਕਿ ਤੁਸੀਂ ਹੁਣ ਮੇਰੇ ਨਾਲ ਇੱਕ ਯਾਤਰਾ ਤੇ ਚੱਲੋ। ਗੁਰੂ ਜੀ ਦੇ ਮੂੰਹੋਂ ਅਜਿਹੇ ਬੋਲ ਸੁਣ ਕੇ ਸਾਰਿਆਂ ਦੇ ਚਿਹਰੇ ਖੁਸ਼ੀ ਨਾਲ ਖਿੜ ਗਏ ਤੇ ਕਹਿਣ ਲੱਗੇ, ਗੁਰੂ ਜੀ ਅਸੀਂ ਜ਼ਰੂਰ ਤੁਹਾਡੇ ਨਾਲ ਜਾਵਾਂਗੇ। ਗੁਰੂ ਨਾਨਕ ਪਾਤਸ਼ਾਹ ਜੀ ਸਭ ਦੇ ਅੱਗੇ ਅੱਗੇ ਚੱਲ ਰਹੇ ਸੀ ਤੇ ਸਾਰੀ ਸੰਗਤ ਉਹਨਾਂ ਦੇ ਪਿੱਛੇ ਪਿੱਛੇ ਚੱਲ ਰਹੀ ਸੀ। ਅਜੇ ਥੋੜ੍ਹਾ ਦੂਰ ਹੀ ਗਏ ਸੀ ਕਿ ਸੰਗਤ ਨੂੰ ਰਸਤੇ ਵਿੱਚ ਚਾਂਦੀ ਦੀਆਂ ਮੋਹਰਾਂ ਪਈਆਂ ਨਜ਼ਰ ਆਈਆਂ। ਕੁਝ ਲੋਕ ਉਹਨਾਂ ਮੋਹਰਾਂ ਨੂੰ ਗੁਰੂ ਜੀ ਦਾ ਪ੍ਰਸ਼ਾਦ ਸਮਝ ਕੇ ਆਪਣੀਆਂ ਆਪਣੀਆਂ ਜੇਬਾਂ ਵਿੱਚ ਪਾਉਣ ਲੱਗ ਪਏ ਤੇ ਬਾਕੀ ਦੀ ਸੰਗਤ ਗੁਰੂ ਜੀ ਦੇ ਪਿੱਛੇ ਪਿੱਛੇ ਚੱਲ ਪਈ। ਫਿਰ ਥੋੜ੍ਹੀ ਦੇਰ ਹੋਰ ਅੱਗੇ ਜਾ ਕੇ ਇੱਕ ਪਾਸੇ ਰਸਤੇ ਵਿੱਚ ਤਾਂਬੇ ਦੇ ਸਿੱਕੇ ਪਏ ਨਜ਼ਰ ਆਏ। ਜਿਨ੍ਹਾਂ ਲੋਕਾਂ ਨੇ ਚਾਂਦੀ ਦੀਆਂ ਮੋਹਰਾਂ ਨਹੀਂ ਚੱਕੀਆਂ ਸਨ, ਉਹਨਾਂ ਵਿੱਚੋਂ ਕੁਝ ਲੋਕਾਂ ਨੇ ਤਾਂਬੇ ਦੇ ਸਿੱਕੇ ਉਠਾ ਲਏ ਤੇ ਇਹਨਾਂ ਸਿੱਕਿਆਂ ਨੂੰ ਉਹ ਗੁਰੂ ਜੀ ਦਾ ਪ੍ਰਸਾਦ ਸਮਝਣ ਲੱਗੇ। ਕਈਆਂ ਨੇ ਆਪਣੀਆਂ ਜੇਬਾਂ ਭਰ ਲਈਆਂ ਤੇ ਅੱਗੇ ਚੱਲ ਪਏ। ਥੋੜ੍ਹੀ ਦੂਰ ਹੋਰ ਜਾਣ ਤੇ ਰਸਤੇ ਵਿੱਚ ਇੱਕ ਪਾਸੇ ਸੋਨੇ ਦੀਆਂ ਮੋਹਰਾਂ ਪਈਆਂ ਸਨ। ਸੋਨੇ ਦੀਆਂ ਮੋਹਰਾਂ ਦੇਖਣ ਸਾਰ ਸਾਰੀ ਸੰਗਤ ਕਮਲਿਆਂ ਵਾਂਗੂ ਉਹਨਾਂ ਮੋਹਰਾਂ ਵੱਲ ਨੂੰ ਦੌੜ ਪਈ। ਸਾਰਿਆਂ ਨੇ ਉਸ ਨੂੰ ਗੁਰੂ ਦਾ ਪ੍ਰਸ਼ਾਦ ਕਹਿ ਕੇ ਆਪਣੀਆਂ ਆਪਣੀਆਂ ਜੇਬਾਂ ਭਰ ਲਈਆਂ। ਹੁਣ ਸਾਰੀ ਸੰਗਤ ਨੇ ਆਪਣੀਆਂ ਆਪਣੀਆਂ ਜੇਬਾਂ ਚਾਂਦੀ, ਤਾਂਬੇ ਤੇ ਸੋਨੇ ਦੀਆਂ ਮੋਹਰਾਂ ਨਾਲ ਭਰ ਲਈਆਂ ਸਨ। ਉਹਨਾਂ ਸਾਰੀਆਂ ਸੰਗਤਾਂ ਵਿੱਚੋਂ ਕੇਵਲ ਇੱਕ ਇਨਸਾਨ ਬਚਿਆ, ਜਿਸ ਨੇ ਨਾ ਤਾਂ ਚਾਂਦੀ, ਨਾ ਤਾਂਬਾ ਤੇ ਨਾ ਹੀ ਸੋਨੇ ਦੀਆਂ ਮੋਹਰਾਂ ਨੂੰ ਹੱਥ ਲਾਇਆ ਸੀ। ਉਸਨੇ ਕੁਝ ਵੀ ਨਹੀਂ ਚੁੱਕਿਆ। ਸਾਰੀ ਸੰਗਤ ਗੁਰੂ ਜੀ ਦੇ ਪਿੱਛੇ ਪਿੱਛੇ ਚੱਲ ਰਹੀ ਸੀ ਤੇ ਸਾਰਿਆਂ ਦੀਆਂ ਜੇਬਾਂ ਭਰੀਆਂ ਪਈਆਂ ਸੀ। ਜਦੋਂ ਥੋੜ੍ਹੀ ਹੋਰ ਅੱਗੇ ਗਏ ਤਾਂ ਸਾਰੀ ਸੰਗਤ ਨੇ ਦੇਖਿਆ ਕਿ ਰਸਤੇ ਦੇ ਇੱਕ ਪਾਸੇ ਮੁਰਦਾ ਪਿਆ ਹੋਇਆ ਹੈ। ਉਹ ਮੁਰਦਾ ਚਿੱਟੇ ਕੱਪੜੇ ਨਾਲ ਢਕਿਆ ਪਿਆ ਸੀ ਤੇ ਉਸ ਦੇ ਪਾਸੋਂ ਬਹੁਤ ਹੀ ਗੰਦੀ ਬਦਬੂ ਆ ਰਹੀ ਸੀ।
ਜਿਵੇਂ ਹੀ ਦੀਨ ਦੁਨੀ ਦੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਉਸ ਮੁਰਦੇ ਦੇ ਪਾਸ ਗਏ ਤੇ ਕਹਿਣ ਲੱਗੇ, ਸੰਗਤ ਜੀ, ਇਹ ਵੀ ਤਾਂ ਗੁਰੂ ਦਾ ਪ੍ਰਸ਼ਾਦ ਹੀ ਹੈ, ਖਾ ਲਓ। ਪਰ ਸਾਰੀ ਸੰਗਤ ਨੇ ਆਪਣੇ ਆਪਣੇ ਨੱਕ ਮੂੰਹ ਢੱਕ ਲਏ। ਸਾਰੇ ਇੱਕ ਦੂਜੇ ਦੇ ਮੂੰਹਾਂ ਵੱਲ ਤੱਕਣ ਲੱਗ ਪਏ। ਇਸ ਮੁਰਦੇ ਨੂੰ ਖਾਣ ਵਾਸਤੇ ਕੋਈ ਅੱਗੇ ਹੀ ਨਾ ਆਵੇ। ਫਿਰ ਇੱਕ ਇਨਸਾਨ ਇਸ ਮੁਰਦੇ ਨੂੰ ਖਾਣ ਵਾਸਤੇ ਅੱਗੇ ਆਇਆ। ਇਹ ਉਹੀ ਇਨਸਾਨ ਸੀ ਜਿਸ ਨੇ ਰਸਤੇ ਵਿੱਚੋਂ ਇੱਕ ਵੀ ਮੋਹਰ ਨਹੀਂ ਚੱਕੀ ਸੀ। ਉਹ ਇਨਸਾਨ ਕੋਲ ਆਇਆ ਤੇ ਵਾਹਿਗੁਰੂ ਵਾਹਿਗੁਰੂ ਕਰਦਾ ਕਰਦਾ ਮੁਰਦੇ ਦੀ ਲਾਸ਼ ਦੇ ਉੱਪਰੋਂ ਕੱਪੜਾ ਉਠਾਉਣ ਲੱਗਾ। ਜਿਵੇਂ ਹੀ ਉਸਨੇ ਕੱਪੜਾ ਉਠਾਇਆ ਤਾਂ ਉਸਨੇ ਦੇਖਿਆ ਕਿ ਮੁਰਦਾ ਪ੍ਰਸ਼ਾਦ ਦੇ ਰੂਪ ਵਿੱਚ ਬਦਲ ਗਿਆ। ਬਦਬੂ ਦੀ ਜਗ੍ਹਾ ਤੇ ਉਸ ਲਾਸ਼ ਵਿੱਚੋਂ, ਭਾਵ ਪ੍ਰਸ਼ਾਦ ਵਿੱਚੋਂ ਖੁਸ਼ਬੂ ਆਉਣ ਲੱਗ ਪਈ। ਸਾਧ ਸੰਗਤ ਜੀ, ਕੀ ਤੁਸੀਂ ਜਾਣਦੇ ਹੋ ਗੁਰੂ ਦਾ ਪ੍ਰਸ਼ਾਦ ਖਾਣ ਵਾਲਾ ਉਹ ਇਨਸਾਨ ਕੌਣ ਸੀ? ਉਹ ਇਨਸਾਨ ਸੀ ਭਾਈ ਲਹਿਣਾ ਜੀ। ਭਾਈ ਲਹਿਣਾ ਜੀ ਅੱਗੇ ਚੱਲ ਕੇ ਸਿੱਖਾਂ ਦੇ ਦੂਜੇ ਗੁਰੂ ਬਣੇ ਸੀ, ਜਿਨ੍ਹਾਂ ਦਾ ਨਾਮ ਹੈ ਸ੍ਰੀ ਗੁਰੂ ਅੰਗਦ ਦੇਵ ਜੀ। ਉਮੀਦ ਕਰਦੇ ਹਾਂ ਤੁਹਾਨੂੰ ਇਹ ਸਾਖੀ ਚੰਗੀ ਲੱਗੀ ਹੋਏਗੀ। ਜੇ ਚੰਗੀ ਲੱਗੀ ਹੈ ਤੇ ਲਾਈਕ ਸ਼ੇਅਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਪਿਆਰਾ ਜਿਹਾ ਕਮੈਂਟ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹ ਵੀਡੀਓਜ਼ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਨੇ। ਧੰਨਵਾਦ।